ਰਲ ਗਿਆ, ਰਲ ਗਿਆ, ਰਲ ਗਿਆ ਮੇਰਾ ਪੁੱਤ। ਆਏ ਆਏ, ਮੇਰਾ ਪੁੱਤ ਚਲ ਗਿਆ, ਮੇਰਾ ਪੁੱਤ ਚਲ ਗਿਆ, ਹੱਸਦਾ ਖੇਡਦਾ ਚਲ ਗਿਆ।
ਘਰੋਂ ਚੰਗਾ ਭਲਾ ਹੱਸਦਾ ਖੇਡਦਾ ਆਇਆ ਵਾ, ਕੋਈ ਗੱਲ ਨਹੀਂ ਹੋਈ।
ਡਾਕਟਰਾਂ ਦੀ ਇਹਨਾਂ ਦੀ ਸਾਡਾ ਵੀਰ।
ਫਰਸ਼ ਤੇ ਟੁੱਟ ਕੇ ਬਿਖਰਿਆ ਇਹ ਸਮਾਨ, ਬਿਲਖ ਬਿਲਖ ਕੇ ਰੋਂਦਾ ਪਰਿਵਾਰ, ਡਰੇ ਸਹਿਮੇ ਮਰੀਜ਼। ਇਹ ਨਜ਼ਾਰਾ ਹੈ amritsar ਦੇ ਗੁਰੂ ਨਾਨਕ ਹਸਪਤਾਲ ਦਾ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦਾ ਨਾਮ ਚਰਨਜੀਤ ਸਿੰਘ ਸੀ, ਜਿਸ ਨੂੰ ਬੀਪੀ ਵਧਣ ਦੇ ਕਾਰਨ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਫਿਰ ਕੀ ਸੀ, ਮੌਤ ਤੋਂ ਬਾਅਦ ਮ੍ਰਿਤਕ ਚਰਨਜੀਤ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਤਾਂਡਵ ਮਚਾ ਦਿੱਤਾ। ਮ੍ਰਿਤਕ ਚਰਨਜੀਤ ਦੇ ਪਰਿਵਾਰ ਵਾਲਿਆਂ ਨੇ ਇਹ ਕਹਿ ਕੇ ਹਸਪਤਾਲ ਵਿੱਚ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ ਕਿ ਡਾਕਟਰ ਦੀ ਲਾਪਰਵਾਹੀ ਦੇ ਕਾਰਨ ਉਹਨਾਂ ਦੇ ਬੱਚੇ ਦੀ ਮੌਤ ਹੋਈ ਹੈ।
ਇਹ ਮਜੀਠਾ ਰੋਡ, ਅਮਨਦੀਪ ਸਿੰਘ। ਇਹ ਭਾਜੀ ਇਹਨਾਂ ਦੇ ਬੀਪੀ ਸੱਠ ਸੱਤਰ ਸੀ, ਇੱਥੇ ਲੈ ਕੇ ਆਏ ਆ, ਆਉਂਦੇ ਇਹਨਾਂ ਨੂੰ ਦਾਖਲ ਕਰ ਲਿਆ, ਕਹਿੰਦੇ ਬੀਪੀ ਘਟਿਆ। ਕੋਈ ਡਾਕਟਰ ਸੀਨੀਅਰ ਨਹੀਂ ਆਇਆ। ਕੁੜੀਆਂ ਆਣ ਕੇ ਵੇਂਦੀਆਂ ਰਹੀਆਂ। ਜਦੋਂ ਉਹਦੀ ਹੱਦੋਂ ਵੱਧ ਨਿਕਲ ਗਿਆ ਹੱਥੋਂ, ਫੇਰ ਆਣ ਕੇ ਇੱਕ ਦੂਜੇ ਨੂੰ ਕਹਿੰਦੇ ਆ ਪੈਪ ਲਾਤੀ, ਉਹ ਲਾਤੀ। ਉਹਨੂੰ ਕਹਿੰਦੇ ਕਿੰਨੇ ਐਮਐਲ ਪਾਣੀ ਪਾਵਾਂ? ਮੁੰਡੇ ਨੂੰ ਪੁੱਛਦਾ ਕੁੜੀ, ਕੁੜੀ ਨੂੰ ਮੁੰਡਾ ਪੁੱਛਦਾ ਪਿਆ। ਉਹ ਕਹਿੰਦੀ ਦਸ ਐਮਐਲ, ਦਸ ਭਰਿਆ, ਉਹ ਲਾਤਾ। ਠੀਕ ਹੈ, ਉਹ ਲਾਇਆ। ਉਸ ਤੋਂ ਬਾਅਦ ਜਦੋਂ ਮੈਂ ਆਇਆ ਵਾਂ, ਇਹਦੇ ਐਂਡ ਦੇ ਸਾਹ ਹੀ ਮੈਂ ਆਇਆ ਵਾਂ, ਆਪ ਹਿਸਾਬ ਲਾ ਲਓ, ਮੈਂ ਆਪ ਦਿਲ ਨੱਪਦਾ ਰਿਹਾ, ਕੋਈ ਡਾਕਟਰ ਨਹੀਂ ਹੈਗਾ ਸੀ, ਮੈਂ ਆਪ ਦਿਲ ਨੱਪਿਆ ਰਾ।
ਕਿਹੜੇ hospital ਦੇ ਅੰਦਰ?
Guru Nanak Hospital, ਜਿਹੜਾ ਸਰਕਾਰੀ hospital, Guru Nanak Hospital, ਜਿਹਨੂੰ ਜਿਹਨੂੰ ਪੰਜਾਬੀ ਚ ਕਹ ਲਓ ਬੁੱਚੜਖਾਨਾ। ਡਾਕਟਰ ਹਾਲੇ ਤੱਕ ਕੋਈ ਸੀਨੀਅਰ ਨਹੀਂ ਇੱਥੇ ਵੜਿਆ। ਮੈਂ ਆਣ ਕੇ ਬਾਹਰ ਜਾਣ ਕੇ ਮੈਂ ਦਿਲ ਨੂੰ ਕੰਨ ਲਾਇਆ, ਦਿਲ ਚੱਲਣ ਦਿਆ ਹੌਲੀ ਹੌਲੀ। ਮੈਂ ਭੱਜਾ ਗਿਆ, ਡਾਕਟਰ ਚਾਰ ਪੰਜ ਖਲੋਤੇ, ਮੈਂ ਹੱਥ ਜੋੜੇ, ਮੈਂ ਕਿਹਾ ਆ ਜਾਓ, ਬਚਾ ਲਓ, ਥੋੜਾ ਥੋੜਾ ਸਾਹ ਚਲਾ ਲਓ, ਮੈਂ ਵੱਡੇ hospital ਲੈ ਜਾਊਂ ਕਿਤੇ। ਪਰ ਭਾਜੀ ਉਹ ਉਹਨਾਂ ਦੇ ਕੰਨ 'ਚ ਜੂੰ ਹੀ ਨਹੀਂ, ਆਏ ਹੀ ਨਹੀਂ, ਉਹ ਵੜੇ ਹੀ ਨਹੀਂ, ਭੱਜ ਕੇ ਉਲਟ। ਹੁਣ ਵੇਖੋ ਜਾ ਕੇ ਭੱਜੇ ਹੋਏ ਸਾਰੇ।
ਹੋਰ ਜਗਦੰਬੇ ਕਲੋਨੀ।
ਕਿੱਥੋਂ ਰਹਿੰਦੇ ਹੋ? ਕੀ ਗੱਲ ਹੋਈ?
ਗੱਲ ਕੁਛ ਨਹੀਂ ਹੋਈ। ਸਕੂਲੋਂ ਆਏ, ਬੱਚੇ ਨੂੰ ਛੱਡ ਕੇ ਆਇਆ ਸਵੇਰੇ, ਹੱਸਦਾ ਖੇਡਦਾ, ਕੋਈ ਗੱਲਬਾਤ ਨਹੀਂ। ਮੁੜ ਕੇ ਆਂਦਾ ਮੇਰੇ ਛਾਤੀ 'ਚ ਦਰਦ ਹੋਈ ਆ। ਮੈਂ ਕਿਹਾ ਦਵਾਈ ਲੈ ਲਾ। ਕਹਿੰਦਾ ਨਹੀਂ, ਕੋਈ ਗੱਲ ਨਹੀਂ ਦਵਾਈ ਦੀ। ਮੁੜ ਕੇ ਲਿਮਕਾ ਪੀਤੀ ਆ, ਲਿਮਕਾ ਪੀਤੀ ਆ ਤੇ ਕਹਿੰਦਾ ਉਲਟੀ ਆਉਣ ਨੂੰ ਕਰਦੀ ਆ। ਬਸ ਉਲਟੀ ਆਈ ਆ ਇੱਕ ਘਰ। ਅਸੀਂ ਡਾਕਟਰ ਨੂੰ ਬੁਲਾਇਆ, ਉਹਨਾਂ ਕਿਹਾ ਇਹਦਾ ਬਲੱਡ ਪ੍ਰੈਸ਼ਰ ਜਿਹੜਾ ਵਾ ਇਹ ਸੱਠ ਸੱਠ ਹੈਗਾ, ਸੱਠ ਹੈਗਾ ਵਾ ਤੇ ਤੁਸੀਂ ਇਹਨੂੰ ਹਸਪਤਾਲ ਲੈ ਜਾਓ।
ਸੱਤਰ ਹੈਗਾ ਏ, ਸੱਤਰ। ਸੱਠ ਸੱਤਰ ਦੇ ਵਿੱਚ ਆ।
ਅਸੀਂ ਹਸਪਤਾਲ ਲਿਆਂਦਾ, ਬੈ- ਬੈਠ ਕੇ ਆਇਆ ਵਾ, ਗੱਲਾਂ ਕਰਦਾ ਆਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ। ਸਾਨੂੰ ਕੋਈ ਉਮੀਦ ਨਹੀਂ ਸੀ ਵੀ ਸਾਡੇ ਬੱਚੇ ਨੇ ਚੱਲ ਜਾਣਾ। ਸਾਨੂੰ ਨਹੀਂ ਪਤਾ ਡਾਕਟਰਾਂ ਦੀ ਅਣਗਹਿਲੀ, ਸਾਨੂੰ ਖਾਣ ਪੈਂਦੇ ਜਦੋਂ ਅਸੀਂ ਕਹਿੰਦੇ ਇਹਨੂੰ ਚੈੱਕ ਕਰੋ।
ਕੋਈ ਸੀਨੀਅਰ
ਸਾਡੀ ਗੱਲ
ਜਦੋਂ ਇਹ ਆਇਆ ਕਿ ਕੋਈ ਡਾਕਟਰ ਆਇਆ ਉਦੋਂ ਦਾ?
ਨਾ, ਕੋਈ ਨਹੀਂ ਆਇਆ, ਕੋਈ ਡਾਕਟਰ ਨਹੀਂ ਆਇਆ।
ਕੋਈ ਡਾਕਟਰ ਬਸ ਦੋ ਦਿਨ ਹੋਏ।
ਤੋੜ-ਫੋੜ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪੁਲਿਸ ਨੂੰ ਬੁਲਾ ਲਿਆ ਅਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਉਹ ਆਂਦਾ ਵੀ ਡਾਕਟਰ ਲਾਪਰਵਾਹੀ ਨਾਲ ਕੰਮ ਹੋਇਆ ਵਾ, ਵੀ ਡਾਕਟਰਾਂ ਸਾਨੂੰ ਪੂਰੀ ਡਾਕਟਰ ਪ੍ਰੋਟੈਕਸ਼ਨ ਮਿਲੀ ਸਾਨੂੰ, ਉਹਨਾਂ ਧਿਆਨ ਦਿੱਤਾ ਪੂਰਾ ਸਾਡਾ ਤੇ ਸਾਡਾ ਪੂਰੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਾਡੇ ਉਹ ਬਿਆਨ ਲੈ ਕੇ ਚਲੇ ਗਏ ਡਿਊਟੀ ਅਫਸਰ ਜਸਪਾਲ ਸਿੰਘ ਜੀ। ਵੇਖੋ ਜੋ ਅੰਦਰ ਲਿਖਣ ਦੇ ਬਿਆਨ ਜੋ ਹੋਣ ਡਿਆ ਦੱਸ।
ਬਹਰਹਾਲ, ਹਸਪਤਾਲ ਵਿੱਚ ਨੌਜਵਾਨ ਦੀ ਮੌਤ ਤੋਂ ਬਾਅਦ ਭੜਕੇ ਪਰਿਵਾਰਕ ਮੈਂਬਰ ਲਗਾਤਾਰ ਡਾਕਟਰ ਤੇ ਲਾਪਰਵਾਹੀ ਦੇ ਦੋਸ਼ ਲਗਾ ਰਹੇ ਸਨ। ਸੱਚ ਜੋ ਵੀ ਹੈ, ਉਹ ਜਾਂਚ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆਵੇਗਾ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।